ਪਠਾਨਕੋਟ ਦੇ ਵਿੱਚ ਚੋਰੀ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ। ਚਾਹੇ ਪੁਲਿਸ ਵੱਲੋਂ ਲਗਾਤਾਰ ਉਹਨਾਂ ਚੋਰਾਂ ਨੂੰ ਫੜਿਆ ਵੀ ਜਾ ਰਿਹਾ, ਪਰ ਲਗਾਤਾਰ ਪਠਾਨਕੋਟ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਪਰ ਇਦਾਂ ਦੇ ਮਾਮਲੇ ਦੇਖਣ ਨੂੰ ਸਾਹਮਣੇ ਆ ਰਹੇ ਨੇ। ਇਸ ਵੇਲੇ ਆਪਾਂ ਪਠਾਨਕੋਟ ਦੇ ਖੱਡੀ ਵਾਲੇ ਪੁਲ ਦੇ ਉੱਪਰ ਮੌਜੂਦ ਹੈ, ਜਿੱਥੇ ਇੱਕ ਪਿਛਲੇ ਬੀਤੇ ਦਿਨ ਇੱਕ ਵੀਡੀਓ ਵਾਇਰਲ ਹੋਈ ਸੀਗੀ ਤੇ ਫਰੂਟ ਚੋਰੀ ਕਰਨ ਵਾਲੇ ਨੌਜਵਾਨ ਜਿਹੜੇ ਉਹ ਸਾਹਮਣੇ ਆਏ ਸੀਗੇ, ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਸੀਗਾ। ਪਰ ਪਿਛਲੇ ਸ਼ੁੱਕਰਵਾਰ ਦੀ ਗੱਲ ਹੈ ਕਿ ਇੱਕ ਆਟੋ ਚਾਲਕ ਆਪਣੇ ਘਰ ਤੋਂ ਬਾਹਰ ਆ ਕੇ ਅ, ਸਬਜ਼ੀ ਲੈਣ ਜਦੋਂ ਆਂਦਾ, ਜਦੋਂ ਸਬਜ਼ੀ ਲੈਣ ਵਾਸਤੇ ਉਤਰਦਾ ਤਾਂ ਜਦੋਂ ਵਾਪਸ ਪਹੁੰਚਦਾ ਤਾਂ ਉਹਦਾ ਆਟੋ ਉੱਥੇ ਮੌਜੂਦ ਨਹੀਂ ਹੁੰਦਾ, ਜਿਸ ਤੋਂ ਬਾਅਦ ਉਸ ਆਟੋ ਚਾਲਕ ਵੱਲੋਂ ਥਾਣਾ ਡਿਵੀਜ਼ਨ ਨੰਬਰ ਇੱਕ ਦੇ ਵਿੱਚ ਆਪਣੀ ਸ਼ਿਕਾਇਤ ਦਿੱਤੀ ਜਾਂਦੀ ਆ ਤਾਂ ਪੁਲਿਸ ਅੱਗੇ ਮੰਗ ਕੀਤੀ ਜਾਂਦੀ ਹੈ ਕਿ ਉਸ ਦਾ ਆਟੋ ਲੱਭ ਕੇ ਦਿੱਤਾ ਜਾਵੇ। ਪਰ ਇੰਨੇ ਦਿਨ ਬੀਤ ਜਾਣ ਦੇ ਬਾਅਦ ਵੀ ਕੋਈ ਕਾਰਵਾਈ ਨਾ ਹੋਣ ਦੇ ਚਲਦਿਆਂ ਅੱਜ ਫਿਰ ਉਸ ਆਟੋ ਚਾਲਕ ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਇੱਕ ਇੱਕ ਮੀਡੀਆ ਰਾਹੀਂ ਸੁਨੇਹਾ ਜਿਹੜਾ ਹੈ ਪੁਲਿਸ ਨੂੰ ਦਿੱਤਾ ਗਿਆ ਕਿ ਜਲਦ ਉਸ ਦਾ ਆਟੋ ਲੱਭ ਕੇ ਦਿੱਤਾ ਜਾਵੇ ਤਾਂ ਕਿ ਉਹ ਉਸ ਆਟੋ ਦੇ ਜ਼ਰੀਏ ਅਹ, ਕਮਾਈ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰ ਸਕੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਪੀੜਿਤ ਆਟੋ ਚਾਲਕ ਦੇ ਨਾਲ, ਕੀ ਕਹਿਣਾ ਉਸ ਦਾ ਇਸ ਪੂਰੇ ਮਾਮਲੇ ਦੇ ਬਾਰੇ।
ਜੀ ਰਵੀ ਕਾਂਤ ਹੈ ਜੀ, ਮੈਂ ਛਾਪਰ ਚੌਂਕ ਮਹੱਲਾ ਕਾਜੀਪੁਰ ਦਾ ਰਹਿਣ ਵਾਲਾ ਵਾਂ ਤੇ ਮੈਂ ਬੱਸ ਸਟੈਂਡ ਤੋਂ ਸਵਾਰੀ ਲੈ ਕੇ ਆਇਆ ਵਾਂ। ਜਿੱਦਾਂ ਪੁਲ ਤੇ ਸਵਾਰੀ ਲੁਆਈ ਹੈ, ਸਾਈਡ ਤੇ ਲਾਇਆ ਤੇ ਰੇਹੜੀ ਤੇ ਆਇਆ ਮੈਂ, ਤੇ ਜਲੇ ਇੱਕ ਅੱਧਾ ਮਿੰਟ ਹੀ ਲੱਗਾ ਹੋਣਾ, ਮੈਂ ਜਲੇ ਦੁਬਾਰਾ ਨਿਗਾਹ ਮਾਰੀ, ਗੱਡੀ ਗਾਇਬ ਹੋ ਗਈ ਹੈਗੀ। ਤੇ ਇਕੱਲਾ ਹੀ ਮੈਂ ਉਹਲੇ ਰਾਤੀ ਕਿੱਥੇ ਦੌੜਨਾ ਸੀ? ਰਾਤ ਦਾ ਟਾਈਮ ਹੈ ਸਾਢੇ ਸੱਤ ਪੌਣੇ ਅੱਠ ਦੇ ਵਿੱਚ ਵਿੱਚ ਦੀ ਗੱਲ ਹੈਗੀ ਆ। ਫਿਰ ਉਸੇ ਵੇਲੇ ਰਿਪੋਰਟ ਕਰਾਈ ਹੈ ਥਾਣੇ ਜਾ ਕੇ। ਹੁਣ ਅੱਗੇ ਬੇਨਤੀ ਕੀਤੀ ਹੈ ਵੀ ਮੇਰੀ ਗੱਡੀ ਚੋਰੀ ਹੋ ਗਈ ਹੈ, ਛੇਤੀ ਤੋਂ ਛੇਤੀ ਲੱਭੀ ਜਾਏ। ਤੇ ਬਾਕੀ ਉਹ ਕਹਿੰਦੇ ਅਸੀਂ ਕੈਮਰੇ ਤੋਂ ਲੋਕ ਰਹੇ ਹਾਂ, ਗੱਡੀ ਹਾਲੇ ਤੱਕ ਨਹੀਂ ਲੱਭੀ, ਅੱਜ ਚੌਥਾ ਦਿਨ ਹੋ ਗਿਆ ਵਾ, ਪ੍ਰਸ਼ਾਸਨ ਕੋਈ ਵੀ ਮਤਲਬ ਕਾਰਵਾਈ ਨਹੀਂ ਕਰ ਰਿਹਾ। ਛੇੜੇ ਬੜੇ ਨੇ, ਹਰ ਦਮ ਕੋਈ ਤੇ ਕੋਈ ਗੱਡੀ ਚੋਰੀ ਹੋ ਜਾਂਦੀ ਹੈ, ਕੋਈ ਮੋਟਰਸਾਈਕਲ ਹੋ ਜਾਂਦਾ, ਕੋਈ ਆਟੋ ਚੁੱਕ ਹੋਇਆ ਕਰਦਾ ਵਾ, ਪੁਲਿਸ ਕੋਈ ਕਾਰਵਾਈ ਕਰੇ ਨਹੀਂ ਕਰਦੀ ਹੈਗੀ। ਤੇ ਆਈ ਜਾ ਜਾ ਕੇ ਥੱਕ ਗਏ, ਦੋ ਤਿੰਨ ਚਾਰ ਚੌਥਾ ਦਿਨ ਹੋ ਗਿਆ, ਕੋਈ ਕਾਰਵਾਈ ਨਹੀਂ ਹੋਈ ਥਾਣੇ ਦੇ ਵਿੱਚ ਜੀ। ਤੇ ਮੈਂ ਪ੍ਰਸ਼ਾਸਨ ਅੱਗੇ ਹੀ ਮੰਗ ਕਰਨਾ ਵਾ ਵੀ ਮੈਂ ਦਿਹਾੜੀਦਾਰ ਬੰਦਾ ਵਾ, ਰੋਟੀ ਰੋਟੀ ਮੇਰੀ ਖੋਤੀ ਗਈ ਹੈ ਤੇ ਛੇਤੀ ਤੋਂ ਛੇਤੀ ਮੇਰੇ ਆਟੋ ਲੱਭਿਆ ਜਾਏ।
ਨਮਸਕਾਰ ਜੀ, ਮੈਂ ਮੁਕੇਸ਼ ਕੁਮਾਰ ਬਾਬਾ ਜੀ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਜੀ, ਇਹ ਸਾਡੇ ਰਵੀਕਾਂਤ ਜੀ ਆ, ਸਾਡੇ ਕਾਜੀਪੁਰ ਦੇ ਆ ਔਰ ਸ਼ੁੱਕਰਵਾਰ ਦੀ ਰਾਤ ਨੂੰ ਇਹਨਾਂ ਦਾ ਆਟੋ ਹੈ ਜਿਹੜਾ ਇੱਥੋਂ ਚੋਰੀ ਹੋ ਗਿਆ। ਇਹ ਬਸ ਸਬਜ਼ੀ ਲੈਣ ਵਾਸਤੇ ਉਤਰੇ ਆ ਤੇ ਉਸ ਤੋਂ ਬਾਅਦ ਇਹਨਾਂ ਨੇ ਪ- ਪਿੱਛੇ ਮੁੜ ਕੇ ਵੇਖਿਆ ਤੇ ਆਟੋ ਨਹੀਂ ਸੀ ਔਰ ਇਹਨਾਂ ਨੇ ਲਾਗੇ ਛਾਗੇ ਬਹੁਤ ਦੌੜਨ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਦਾ ਆਟੋ ਜਿਹੜਾ ਨਹੀਂ ਮਿਲਿਆ ਔਰ ਇਹਨਾਂ ਨੇ ਪੁਲਿਸ ਨੂੰ ਕੰਪਲੇਂਟ ਵੀ ਕਰਾਈ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਜਲਦੀ ਇਹਨਾਂ ਦਾ ਆਟੋ ਜਿਹੜਾ ਲੱਭਿਆ ਜਾਏ। ਮੈਂ ਪਹਿਲਾਂ ਤੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਆ ਓਲਾ ਰੋਡ ਹੈ ਜਿੱਥੇ ਆਏ ਦਿਨ ਚੋਰੀਆਂ ਹੋ ਰਹੀਆਂ। ਕੁਝ ਦਿਨ ਪਹਿਲਾਂ ਇਹ ਸਿਵਲ ਹਸਪੀਟਲ ਦੇ ਬਾਹਰੋਂ ਜੰਗਲੇ ਚੁੱਕ ਕੇ ਲੈ ਗਏ। ਉਸ ਤੋਂ ਬਾਅਦ ਸਰ ਇੱਥੋਂ ਆ ਜਿਹੜੀ ਆ ਫਰੂਟ ਦੀ ਮਾਰਕੀਟ ਆ, ਇੱਥੋਂ ਫਰੂਟ ਬਹੁਤ ਚੋਰੀ ਹੋਇਆ ਔਰ ਮੈਨੂੰ ਖਬਰ 'ਚ ਦੇਖਿਆ ਵੀ ਸੀ ਕਿ ਉਹ ਚੋਰ ਫੜੋਏ ਵੀ ਆ। ਔਰ ਸਰ ਏਦਾਂ ਹੀ ਮੈਂ ਮੰਗ ਕਰਨ ਚਾਹਨਾ ਕਿ ਇਹਨਾਂ ਦਾ ਵੀ ਆਟੋ ਲੱਭਿਆ ਜਾਏ।